Member of Parliament, Steveston Richmond East.
ਗੁਰੂ ਘਰ ਜੀ ਬਾਰੇ ਕੁਝ ਅੱਛੀਆਂ ਚੀਜ਼ਾਂ ਬਾਰੇ ਤੁਸੀਂ ਕੀ ਦੇਖਿਆ?
ਹਾਂਜੀ, ਮੈਨੂੰ ਤਾਂ ਅੱਜ, ਜਿੱਦਾਂ ਵੀ ਜਦੋਂ ਵੀ ਅਸੀਂ ਇੱਥੇ ਆਉਂਦੇ ਆ, ਬੜਾ ਖੁਸ਼ੀ ਦੀ ਗੱਲ ਹੁੰਦੀ ਆ। ਖਾਲਸਾ ਦੀਵਾਨ ਸੁਸਾਇਟੀ ਜਿਹੜਾ ਆਪਣਾ 1906 ਦੇ ਵਿੱਚ ਸੁਸਾਇਟੀ ਜਿਹੜੀ ਬਣੀ ਸੀ, ਸਭ ਤੋਂ ਪੁਰਾਣੀ ਸੁਸਾਇਟੀ ਹੈਗੀ ਆ। ਤਾਂ ਆਪਾਂ ਜੇ ਦੇਖੋ, ਕਮਿਊਨਿਟੀ ਕਿੱਥੇ ਤੱਕ ਆਪਣੀ ਵੱਧ ਗਈ ਹੈ। ਅੱਜ ਹੁਣ ਆਪਾਂ ਕੱਲ੍ਹ ਨੂੰ ਵਿਸਾਖੀ ਦਾ ਜਿਹੜਾ ਨਗਰ ਕੀਰਤਨ, ਸਾਰਿਆਂ ਨੇ ਦੇਖਿਓ ਤੁਸੀਂ ਕਿੰਨੇ ਲੋਕ ਆਪਣੇ ਇੱਥੇ ਕਮਿਊਨਿਟੀ ਦੇ ਇਕੱਠੇ ਹੋਣਗੇ, ਖੁਸ਼ੀ ਦਾ ਦਿਨ ਹੋਊਗਾ। ਨਾਲ ਨਾਲ ਅਸੀਂ ਸਿੱਖ ਹੈਰੀਟੇਜ ਮੰਥ ਜਿਹੜਾ ਹੈਗਾ ਆ ਪੂਰੇ ਕੈਨੇਡਾ ਦੇ ਵਿੱਚ ਮਨਾ ਰਹੇ ਆ। ਜਿਹੜੀ ਸਿੱਖ ਹੈਰੀਟੇਜ ਮੰਥ ਜਿਹੜੀ ਅੱਜ ਪੰਜਵੀਂ ਐਨੀਵਰਸਰੀ ਹੈ, ਜਦੋਂ ਇਹ ਕੈਨੇਡੀਅਨ ਲਾਅ ਬਣਿਆ ਗਿਆ ਸੀ। ਇਹਦੇ ਬਾਰੇ ਜੇ ਮੈਂ ਥੋੜ੍ਹੀ ਜਿਹਾ ਦੱਸ ਸਕਾਂ, ਇਹ ਹੈਗਾ ਆ ਵੀ ਜਿਹੜੀ ਆਪਣੀਆਂ ਸਟੋਰੀਜ਼ ਹੈ, ਜਦੋਂ ਆਪਣੇ ਪਹਿਲਾਂ ਬਜ਼ੁਰਗ ਇੱਥੇ ਪਹਿਲਾਂ ਆਏ 1897 ਦੇ ਵਿੱਚ ਮਿਲਟਰੀ ਦੇ ਨਾਲ, ਜਦੋਂ ਕੈਨੇਡਾ ਦੇ ਜਿਹੜੇ ਮਿਲਟਰੀ ਦੇ ਨਾਲ ਨਾਲ ਮੋਢੇ ਦੇ ਨਾਲ ਮੋਢਾ First World War, Second World War ਲੜੇ, ਤਾਂ ਪਹਿਲਾਂ ਹੀਰੋ ਵਾਂਗੂ ਆਏ ਸੀ ਇੱਥੇ। ਪਰ ਉਸ ਤੋਂ ਬਾਅਦ ਬਹੁਤ ਮੁਸ਼ਕਲਾਂ ਵੀ ਆਪਾਂ ਨੂੰ ਸਾਹਮਣੀਆਂ ਕਰਨੀਆਂ ਪਈਆਂ ਆਪਣੀ ਕਮਿਊਨਿਟੀ ਨੂੰ, ਡਿਸਕ੍ਰਿਮੀਨੇਸ਼ਨ, ਵੋਟਿੰਗ ਦੇ ਰਾਈਟਸ। ਸੋ ਇਹ ਜਿਹੜਾ ਆਪਣਾ ਕੈਨੇਡੀਅਨ ਹੈਰੀਟੇਜ ਐਕਟ, ਆਪਣੀ ਸਿੱਖ ਹੈਰੀਟੇਜ ਦੀ ਐਕਟ ਜਿਹੜੀ ਹੈਗੀ ਆ, ਉਹਦੇ ਨਾਲ ਨਾਲ ਇਹ ਆਪਾਂ ਸ਼ੇਅਰ ਕਰ ਸਕਦੇ ਹਾਂ, ਸਕੂਲਾਂ ਦੇ ਵਿੱਚ ਪੜ੍ਹਾਇਆ ਜਾਊਗਾ, ਤਾਂ ਜਿਹੜੇ ਆਪਣੇ ਕੈਨੇਡੀਅਨ ਲੋਕ ਆ ਉਹ ਵੀ ਸਿੱਖਣਗੇ ਵੀ ਆਪਣੀ ਸਿੱਖ ਕੌਮ ਦੀ ਕੀ ਇੱਥੇ ਦੇਣ ਆ। ਸੋ ਅੱਜ ਮੈਨੂੰ ਤਾਂ ਬਹੁਤ ਖੁਸ਼ੀ ਦਾ ਦਿਨ ਆ, ਇੱਥੇ ਆਪਾਂ ਨਿਸ਼ਾਨ ਸਾਹਿਬ ਦੀ ਆਨੰਦ ਸੈਰੇਮੋਨੀ ਕਰ ਰਹੇ ਆ। ਸੋ ਸਾਰਿਆਂ ਨੂੰ ਮੈਂ ਵਿਸਾਖੀ ਦੀ ਲੱਖ ਲੱਖ ਵਧਾਈ, ਤਾਂ ਖਾਲਸਾ ਸਾਜਨਾ ਦਿਵਸ ਦੀਆਂ ਮੁਬਾਰਕਾਂ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।